ਹਾਂਜੀ, ਕਿਵੇਂ ਹੋ ਜੀ? ਅੱਜ ਅਸੀਂ ਆਏ ਕੱਪੜੇ ਕੁਪੜੇ ਲੈਣ ਜ਼ੁਡੀਓ ਤੋਂ, ਸਸਤਾ ਮਾਲ ਲੈਣ ਆਏ, ਸਸਤਾ ਮਾਲ। ਉਹ ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਕੱਪੜੇ ਕੁਪੜੇ ਲੈ ਲਈਏ। ਜ਼ੁਡੀਓ ਆਏ ਆ, ਜ਼ੁਡੀਓ, ਜ਼ੁਡੀਓ।
ਸਹੀ ਆ ਬ੍ਰੋ।
ਓਕੇ ਆ, ਚਲੋ ਹੁਣ ਭਾਈ ਚੈੱਕ ਚੁੱਕ ਕਰੋ ਕੱਪੜਾ ਕੁਪੜਾ, ਕੱਪੜਾ ਲੀੜਾ ਜਿਹੜਾ ਤੁਸੀਂ ਲੈਣਾ, ਕੱਪੜਾ ਲੀੜਾ ਦੇਖੋ, ਪਸੰਦ ਕਰੋ, ਮਜ਼ੇ ਲਓ। ਬਾਬਾ, ਇੱਥੇ ਏਸੀ ਦੀ ਹਵਾ ਵੀ ਓਕੇ ਆ। ਦੇਖ ਕਿੱਧਰਲੇ ਬੰਨੇ ਆ ਜੈਂਟਸ। ਸ਼ੂ ਲੱਖਾਂ ਦਾ ਵੀ ਆਇਆ ਮੇਰੇ ਸ਼ੂ ਰੈਕ ਤੇ। ਸ਼ੂ ਵੇਖਣੇ ਆ, ਸ਼ੂ, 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 ਸ਼ੂ। ਇੱਥੇ ਮਹਿੰਗੇ ਲਾਏ ਆ, 150-150 ਵਾਲੇ ਆ।
ਭਾਰੀ ਕਿੰਨੇ ਆ?
150-150 ਵਾਲੇ ਆ ਜਿਹੜੇ ਅੰਦਰ ਇੰਨੇ ਮਹਿੰਗੇ ਲਾਏ ਨੇ। ਦੇਖੀ ਬਿੱਲ ਕੀ ਆ ਇਹਦਾ?
900।
ਉਹ ਸਸਤਾ ਜਿਹਾ ਹੈ। ਇੱਧਰ ਦੇਖ ਡਬਲਯੂ, ਬੂਟ ਤੇ ਇੱਥੇ ਬਹੁਤ ਲੱਗੇ ਆ। ਸ਼ੂ ਲੱਖਾਂ ਦਾ ਵੀ ਆ। ਉਹ ਲੈ, ਆਹ ਦੇਖ, ਲੰਡੇ ਦਾ ਪਜਾਮਾ, ਲੰਡੇ ਦਾ ਪਜਾਮਾ, ਲੰਡੇ ਦਾ। ਆ ਚੈੱਕ ਕਰੋ ਤੁਸੀਂ ਸਾਰੇ, ਬਾਕੀ ਗੱਲਾਂ ਛੱਡੋ, ਆਹ ਚੀਜ਼ ਬਹੁਤ ਘੈਂਟ ਲੱਗੀ ਮੈਨੂੰ। ਸਾਰਾ ਸ਼ਹਿਰ ਦਿਖਣ ਡਿਆ ਜਿਹੜਾ, ਸਾਰਾ ਸ਼ਹਿਰ। ਉਹ ਲੱਗੀ ਆਪਣੀ ਗੱਡੀ। ਪੂਰਾ ਸ਼ਹਿਰ, ਪੂਰਾ ਸ਼ਹਿਰ ਦਿਖ ਰਹਾ ਹੈ ਭਾਈ ਲੋਗ, ਅਪਨ ਭਾਈ ਲੋਗ ਹੈ। ਇੱਥੇ ਮੇਰੀ ਰੀਲ ਬਣਾ, ਪੂਰੇ ਸ਼ਹਿਰ ਤੇ ਮੇਰਾ ਰਾਜ ਹੈ। ਕੌਣ ਕਹਿੰਦਾ ਮੈਂ ਬਲੈਕੀਆ? ਇੱਥੋਂ ਪੂਰਾ ਸ਼ਹਿਰ ਦਿਖਦਾ ਵੈਸੇ ਡਬਲਯੂ। ਆਹ ਦੇਖ, ਸ਼ੂ ਲੱਖਾਂ ਦਾ ਵੀ ਆਇਆ ਮੇਰੇ ਸ਼ੂ ਰੈਕ ਤੇ। ਆਹ ਗਿਆ ਜੀ ਸਾਹਮਣੇ ਰਮਾਡਾ। ਰਮਾਡਾ ਵੀ ਆਪਣੇ ਅੱਗੇ ਛੋਟਾ ਜਿਹਾ ਲੱਗਣ ਡਿਆ ਇੱਥੇ। ਆ ਚੈੱਕ ਕਰੋ ਤੁਸੀਂ ਜਲੰਧਰ। ਆ ਸਕਾਈਲਾਕ ਚੌਂਕ ਆ ਜੀ, ਸਕਾਈਲਾਕ ਚੌਂਕ। ਆ ਰਮਾਡਾ, ਪਰਾਡਾ, ਪਰੂਡਾ, ਰਮਾਡਾ, ਰਮੂਡਾ, ਉਹ ਰਿਹਾ ਜੀ ਆਪਣਾ। ਸ਼ੂ ਲੱਖਾਂ ਦਾ ਵੀ ਆਇਆ ਮੇਰੇ ਸ਼ੂ ਰੈਕ ਤੇ। ਹਾਂ, ਕੀਤਾ ਕੋਈ ਪਸੰਦ?
ਹਾਂਜੀ।
ਕੀਤਾ ਕੋਈ ਪਸੰਦ?
ਪਸੰਦ ਆ ਯਾਰ, ਦੇਖੋ ਇਹ ਠੀਕ ਠਾਕ ਆ, ਚੱਲੀ ਜਾਂਦੀ ਬ੍ਰੋ। ਆਹ ਦੇਖੋ।
ਆਹ ਕੀ ਆ? ਇਹ ਵੀ ਲੰਡੇ ਦੀ ਸ਼ਰਟ ਸਸਤੀ ਸਸਤੀ ਆ। ਵੇਖ ਹੈ ਕੀ ਲਿਫਾਫਾ ਜਿਹਾ, ਲਿਫਾਫਾ ਜਿਹਾ ਸਾਲੇ ਲਿਫਾਫੇ ਵੇਚਣ ਡਏ। ਲੈ ਆ ਕੀ ਇਹ ਤਾਂ ਗੋਆ ਵਾਲੇ ਬੀਚ ਤੇ ਵੀ ਕੋਈ ਉੱਥੇ ਮਰਾਸੀ ਜਿਹੜੇ ਝਾੜੂ ਝੂੜੂ ਨਹੀਂ ਮਾਰਦੇ, ਉਹ ਨਾ ਪਾਉਣ ਸਾਲਾ। ਕਿਹੜੀ? ਕਿਹੜੀ ਆ? ਕਾਰਗੋ?
ਨੈਰੋ ਚ ਹੀ ਹੈ।
ਉਹ ਕਾਰਗੋ ਟਾਇਟ ਦਾ ਦੇਖ ਥੱਲੋਂ ਕਿੰਨਾ।
ਉਹ ਆਹੋ, ਗੰਦਾ ਪਿਆ ਨਾ।
ਉਹ ਤੋਂ ਲਿਆ ਜਿਹੜਾ ਆਪਾਂ, ਉਹ ਆ ਘੈਂਟ। ਆਹ ਦੇਖੋ ਟੀ-ਸ਼ਰਟਾਂ। ਹੁਣ ਨਹੀਂ ਡਬਲਯੂ ਵੀ ਥੱਲੋਂ ਟਾਇਟ ਹੋਣਾ ਤੇਰੇ। ਇੱਧਰ ਪਰਫਿਊਮ ਲੱਗੇ ਵੇ ਓਏ, ਆਹ ਲੱਗੇ ਹੀ ਪਰਫਿਊਮ ਜੇ।
ਬੰਦਾ ਸਵੇਰੇ ਸਵੇਰੇ ਇੱਥੇ ਆਏ ਵੀ ਨਹਾ ਲੂੰਗੇ ਨਾ।
ਹੋਰ ਇੱਥੇ ਹੀ ਪਰਫਿਊਮ ਪਾਈ ਜਾਵੇ ਬਾਹਰੋਂ ਬਾਹਰੋਂ। ਪਰਫਿਊਮ ਘੈਂਟ ਆ, ਬਾਕੀ ਗੱਲਾਂ ਛੱਡੋ। ਐ ਪਰਫਿਊਮ ਦੀ ਫਰੈਗਨੈਂਸ ਹੀ ਬੜੀ ਘੈਂਟ ਆਈ ਨੱਕ ਨੂੰ। ਉਹ ਓਕੇ ਲਾ। ਉਹ ਆਹ ਕਿਹੜਾ ਕਿਹੜਾ ਆਹ ਫੜਨ ਤੂੰ।
ਬ੍ਰੋ, ਚੈੱਕ ਤੇ ਕਰ ਲੈਂਦੇ।
ਬਣਾਓ। ਆਹ ਫੜਨ। ਆਹ ਕਿਹੜਾ ਵਾ? Red alert. ਲੈ ਇਹਦਾ ਅਲਰਟ ਹੁਣ ਇਹਦਾ ਚੈੱਕ ਕਰਦੇ ਆ। ਉਹ ਚੱਲ ਓਏ, ਤੂੰ ਪਰਫਿਊਮ ਸਿਰੇ ਦਾ।
ਰੋਈ ਸਟੈਗ।
ਸੱਚੀ?
ਰੋਈ ਸਟੈਗ।
ਫੁੱਦੂ ਪਰਫਿਊਮ ਸਿਰੇ ਦਾ। ਆਹ ਕਿਹੜਾ ਵਾ? ਆਊਟ। ਆਊਟ। ਬੈਟ ਬਾਲ ਖੇਡਣ ਦੇ। ਚੱਲ। ਇੱਧਰ ਆ, ਪਰਫਿਊਮ ਇੱਕੋ ਹੀ ਘੈਂਟ ਲੱਗਾ ਮੈਨੂੰ, ਇੱਧਰਲੇ ਬੰਨੇ।
ਭਾਈ, ਕਿੱਧਰ ਦੀ ਖੁਸ਼ਬੂ ਆ? ਔਸਮ ਆ।
ਹਾਂ, ਇਹਦੀ ਫਰੈਗਨੈਂਸ ਹੁਣ ਚੈੱਕ ਕਰੀਂ ਫੋਗ ਦੀ। ਇੱਧਰ ਲਿਆ।
ਹੋਰ ਹੋਰ ਮਾੜਾ ਜਿਹਾ ਸੱਟ ਸਹੀ ਲੱਗੇ, ਸਹੀ ਆ, ਆਏ ਪਏ ਭਾਜੀ।
ਚੈੱਕ ਕਰੀਂ।
ਭਾਜੀ, ਜ਼ੁਡੀਓ ਆਏ ਪਏ ਆਪਾਂ। ਵਾਹ, ਬਸ।
ਹੋਰ ਐਂ ਪਕਾ ਜਾਣਾ।
ਓਕੇ ਆ।
ਓਕੇ ਆ ਭਾਈ ਪਰਫਿਊਮ।
ਓਕੇ, ਓਕੇ ਆ।
ਚਲਾਓ ਕੋਈ ਹੋਰ। ਇੱਧਰ ਆ, ਮੈਂ ਤੈਨੂੰ ਚੀਜ਼ ਦਿਖਾਵਾਂ ਇੱਕ, ਆ ਜਾ ਫਿਰ।
ਕੀ ਦਿਖਾਣ ਲੱਗੇ? ਦਿਖਾਓ।
ਇੱਧਰ ਚੈੱਕ ਕਰ, ਸਾਰੀਆਂ ਗੱਲਾਂ ਹੀ ਕਰ।
ਨਾਈਸ।
ਭੱਜ ਕੇ ਲਿਆ, ਭੱਜ ਕੇ ਲਿਆ।
Nice view.
ਆ ਯਾਰ, ਬਾਏ ਕਰਦਾ ਇੱਥੋਂ। ਸ਼ੂ ਲੱਖਾਂ ਦਾ ਵੀ ਆਇਆ ਮੇਰੇ ਸ਼ੂ ਆ ਚਲਾ ਦਵਾਂ।